ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵਾਰੀ ਆਪਾਂ ਇਹ ਸੋਚਦੇ ਹਾਂ ਬਈ ਅਸੀਂ ਕੋਈ ਪਾਪ ਤਾਂ ਕੀਤਾ ਨਹੀਂ, ਫਿਰ ਦੁੱਖ ਕਿਉਂ ਆ ਰਹੇ ਆ? ਸੋ ਸਾਧ ਸੰਗਤ ਜੀ, ਕਈ ਵਾਰੀ ਆਪਣੇ ਕੋਲ ਕੋਈ ਬੰਦਾ ਆ ਜਾਂਦਾ ਤੇ ਉਹ ਕਿਸੇ ਸੰਤ ਦੀ ਨਿੰਦਾ ਕਰਨ ਲੱਗ ਜਾਂਦਾ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਉਸ ਸੰਤ ਬਾਰੇ, ਤੇ ਆਪਾਂ ਵੀ ਉਹਦੇ ਨਾਲ ਹਾਂ 'ਚ ਹਾਂ ਮਿਲਾਈ ਜਾਂਦੇ ਹਾਂ, ਜਿਸ ਕਰਕੇ ਉਸ ਸੰਤ ਦੀ ਨਿੰਦਾ ਹੋ ਜਾਂਦੀ ਹੈ ਸਾਡੇ ਦੁਆਰਾ। ਸੋ ਅਣਜਾਣੇ ਹੀ ਇਹ ਪਾਪ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸ ਲਈ ਸਾਨੂੰ ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਹੁਣ ਅੱਜ ਕੱਲ੍ਹ ਤੁਸੀਂ ਦੇਖਿਆ, ਜਦੋਂ ਕੋਈ ਕਿਸੇ ਸਿੱਖ ਬਾਰੇ ਕਿਸੇ ਨੂੰ ਕੋਈ ਪਤਾ ਚੱਲਦਾ ਤਾਂ ਫੌਰਨ ਉਹ YouTube ਤੇ ਪਾ ਦਿੰਦਾ ਤੇ ਉਹ ਇਹ ਸੋਚਦਾ ਕਿ ਮੈਂ ਆਪਣੇ ਆਪ ਨੂੰ ਵੱਡਾ ਕਹਾਉਂਦਾ ਕਿ ਮੈਂ ਇਸ ਦਾ ਪਰਦਾ ਸਾਰਾ ਫਰੋਲ ਦਿੱਤਾ। ਪਰ ਇਹ ਸਾਧ ਸੰਗਤ ਜੀ, ਇਹ ਗੱਲ ਠੀਕ ਨਹੀਂ ਹੈਗੀ। ਮਹਾਰਾਜ ਨੇ ਸਾਨੂੰ ਇਹ ਦੱਸਿਆ ਕਿ ਕਿਸੇ ਵੀ ਸਿੱਖ ਦਾ ਪਰਦਾ ਤੁਸੀਂ ਉਹ ਕੱਜਣਾ, ਫਰੋਲਣਾ ਨਹੀਂ ਹੈਗਾ, ਜਿਸ ਕਰਕੇ ਸਾਡਾ ਸਿੱਖ ਧਰਮ ਬਦਨਾਮ ਹੁੰਦਾ। ਦਾਸ ਨੂੰ ਇੱਕ sakhi ਯਾਦ ਆਉਂਦੀ ਹੈ ਕਿ ਇੱਕ ਗੁਰੂ ਨਾਨਕ ਸਾਹਿਬ ਦਾ ਸਿੱਖ ਸੀ, ਬੜਾ ਪੱਕਾ ਸਿੱਖ ਸੀ। ਉਹਦੇ ਘਰ ਇੱਕ ਬਹਿਰੂਪੀਆ ਸਿੱਖ ਬਣ ਕੇ ਆ ਗਿਆ ਰਾਤ ਠਹਿਰਨ ਵਾਸਤੇ, ਤੇ ਮਨ ਉਹਦਾ ਖਰਾਬ ਸੀ। ਤੇ ਜਦੋਂ ਉਹ ਸਿੱਖ ਸਵੇਰੇ ਜੰਗਲ ਪਾਣੀ ਗਿਆ ਤਾਂ ਪਿੱਛੋਂ ਉਹਨੇ ਕੀ ਕੀਤਾ ਕਿ ਉਹਦੇ ਸਾਰੇ ਗਹਿਣੇ ਚੋਰੀ ਕਰਕੇ ਡੱਬੇ 'ਚ ਬੰਦ ਕਰਕੇ ਰੱਖ ਲਏ। ਤੇ ਜਦੋਂ ਜਾਣ ਲੱਗਿਆ ਤੜਕੇ 3-4 ਵਜੇ ਤਾਂ ਕੁਦਰਤੀ ਉਹ ਸਿੱਖ ਵਾਪਸ ਆ ਗਿਆ। ਤੇ ਜਦੋਂ ਉਹ ਹਲੇ ਜਾਣ ਹੀ ਲੱਗਿਆ ਸੀ ਤੇ ਉਹ ਵਾਪਸ ਆ ਰਿਹਾ ਸੀ, ਉਹਨਾਂ ਦੀ ਆਪਸ 'ਚ ਟੱਕਰ ਹੋ ਗਈ। ਟੱਕਰ ਹੋਣ ਦੇ ਵਿੱਚ ਉਹ ਡੱਬਾ ਥੱਲੇ ਡਿੱਗ ਪਿਆ ਗਹਿਣਿਆਂ ਦਾ। ਜਦੋਂ ਉਹ ਸਿੱਖ ਨੇ ਦੇਖਿਆ ਤੇ ਦੇਖਿਆ ਕਿ ਇਹ ਮੇਰੇ ਗਹਿਣੇ ਲੈ ਕੇ ਚੱਲਿਆ, ਤਾਂ ਫਿਰ ਉਸਨੇ ਉਹ ਕੀ ਕੀਤਾ ਕਿ ਉਹ ਡੱਬੇ ਦੇ ਵਿੱਚ ਹੀ ਗਹਿਣੇ ਪਾ ਕੇ ਉਸ ਸਿੱਖ ਨੂੰ ਵਾਪਸ ਦੇ ਦਿੱਤੇ ਤੇ ਕਹਿੰਦਾ, ਲੈ ਭਾਈ, ਆਪਣੀ ਅਮਾਨਤ ਸੰਭਾਲ। ਸੋ ਇਸ ਗੱਲ ਦਾ ਜ਼ਿਕਰ ਉਹਨੇ ਕਿਸੇ ਨਾਲ ਨਹੀਂ ਕੀਤਾ, ਨਾ ਕਿਸੇ ਸਿੱਖ ਨੂੰ ਦੱਸਿਆ। ਗੁਰੂ ਨਾਨਕ ਸਾਹਿਬ ਦਾ ਉਹ ਪੱਕਾ ਸਿੱਖ ਸੀ। ਜਦੋਂ ਉਹ ਗੁਰੂ ਨਾਨਕ ਸਾਹਿਬ ਨੂੰ ਮਿਲਿਆ ਤਾਂ ਗੁਰੂ ਨਾਨਕ ਸਾਹਿਬ ਬੜੇ ਖੁਸ਼ ਹੋਏ। ਉਹਨਾਂ ਨੇ ਉਹਨੂੰ ਗਲੇ ਲਗਾਇਆ ਤੇ ਕਿਹਾ, ਸਿੱਖਾ, ਸਾਡੀਆਂ ਖੁਸ਼ੀਆਂ ਤੇਰੇ ਤੇ, ਅਸੀਂ ਤੇਰੇ ਤੇ ਨਿਹਾਲ ਹੋ ਗਏ ਹਾਂ। ਤੂੰ ਸਿੱਖੀ ਦੀ ਲਾਜ ਰੱਖੀ ਹੈ, ਤੂੰ ਪਰਦਾ ਢੱਕਿਆ, ਇੱਕ ਸਿੱਖ ਦਾ ਪਰਦਾ ਢੱਕਿਆ। ਸੋ ਮਹਾਰਾਜ ਤਾਂ ਅੱਗੇ ਹੀ ਕਹਿ ਰਹੇ ਆ ਕਿ ਨਿੰਦਾ ਭਲੀ ਕਿਸੈ ਕੀ ਨਾਹੀ, ਮੂਰਖ ਮੁਗਧ ਕਰਨ। ਵੀ ਮਹਾਰਾਜ ਤਾਂ ਇਹ ਫਰਮਾ ਰਹੇ ਆ ਕਿ ਕਿਸੇ ਦੀ ਵੀ ਨਿੰਦਾ ਨਹੀਂ ਕਰਨੀ, ਕਿਉਂਕਿ ਨਿੰਦਾ ਕਰਨ ਨਾਲ ਅਣਜਾਣੇ ਹੀ ਪਾਪ ਹੋ ਜਾਂਦਾ ਹੈ, ਕਿਉਂਕਿ ਇਹ ਪਰਮਾਤਮਾ ਦਾ ਕੰਮ ਹੈ।
ਜਿਹੜਾ ਬੰਦਾ ਗਲਤ ਕੰਮ ਕਰਦਾ, ਉਸ ਨੂੰ ਪਰਮਾਤਮਾ ਹੀ ਸਜ਼ਾ ਦਿੰਦਾ। ਅਸੀਂ ਸਜ਼ਾ ਦੇਣ ਵਾਲੇ ਕੌਣ ਆ? ਇਸ ਲਈ ਸਾਧ ਸੰਗਤ ਜੀ, ਅੱਗੇ ਤੋਂ ਧਿਆਨ ਰੱਖਿਆ ਜਾਏ ਕਿ ਕਿਸੇ ਦੀ ਵੀ ਗਲਤੀ ਨਾਲ ਵੀ ਨਿੰਦਾ ਨਾ ਕੀਤੀ ਜਾਵੇ। ਸੰਤਾਂ ਦੀ ਤਾਂ ਦੂਰ ਦੀ ਗੱਲ, ਆਮ ਬੰਦੇ ਦੀ ਨਿੰਦਿਆ ਵੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਸਾਨੂੰ ਅਗਲੇ ਦਾ ਪਰਦਾ ਢੱਕ ਕੇ ਰੱਖਣਾ ਚਾਹੀਦਾ। ਗੁਰੂ ਸਾਹਿਬ ਵੀ ਤਾਂ ਸਾਡੇ, ਮਹਾਰਾਜ ਵੀ, ਪਰਮਾਤਮਾ ਵੀ ਸਾਡੇ ਪਰਦੇ ਢੱਕ ਕੇ ਰੱਖਦੇ ਆ। ਸਾਡੇ 'ਚ ਕਿੰਨੇ ਅਵਗੁਣ ਹੈ, ਜਿਵੇਂ ਮਹਾਰਾਜ ਦਾ ਫਰਮਾਨ ਹੈ, "ਹਮ ਅਵਗਣ ਭਰੇ ਇਹ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ।" ਸੋ ਪਿਆਰੀ ਸਾਧ ਸੰਗਤ ਜੀ, ਜੇ ਸਿੱਖ ਕੌਮ ਦੀ ਚੜ੍ਹਦੀ ਕਲਾ ਕਰਨੀ ਹੈ ਤਾਂ ਅਸੀਂ ਇੱਕ ਦੂਸਰੇ ਦੀ ਨਿੰਦਿਆ ਕਰਨੀ ਛੱਡ ਦਈਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।